ਦੁਨੀਆ ਦਾ ਇੱਕ ਦਸਤੂਰ ਹੈ ਕਿ ਆਪੋਜ਼ਿਟਸ ਹਮੇਸ਼ਾ ਨਾਲ ਰਹਿਣਗੇ ਹੀ ਰਹਿਣਗੇ। ਜੇ ਦੁੱਖ ਹੈ ਤਾਂ ਸੁੱਖ ਵੀ ਹੈ, ਜੇ ਦਿਨ ਹੈ ਤਾਂ ਰਾਤ ਵੀ ਹੈ, ਜੇ ਫੁੱਲ ਹਨ ਤਾਂ ਕੰਡੇ ਵੀ ਹਨ, ਜੇ ਧਰਮ ਹੈ ਤਾਂ ਵਿਗਿਆਨ ਵੀ ਹੈ। ਇਸ ਦੇ ਨਾਲ ਹੀ ਜੇ ਸਨਮਾਨ ਹੈ ਤਾਂ ਅਪਮਾਨ ਵੀ ਨਾਲ ਹੀ ਆ ਜਾਂਦਾ ਹੈ। ਤੇ ਇਹ ਦੋਨੇ ਹਮੇਸ਼ਾ ਨਾਲ ਦੇ ਨਾਲ ਹੀ ਚੱਲਦੇ ਨੇ। ਕਿਹਾ ਜਾਂਦਾ ਹੈ, ਜੇ ਤੁਸੀਂ ਇਸ ਆਪਦੇ ਸਨਮਾਨ ਨੂੰ ਬਚਾਉਣਾ ਹੈ ਤਾਂ ਆਪਦੇ ਅਪਮਾਨ ਨੂੰ ਵੀ ਇਕੁਅਲੀ ਬਚਾਉਣਾ ਹੀ ਪਊਗਾ। ਜੇ ਤੁਸੀਂ ਆਪਦੀ ਜਿੱਤ ਨੂੰ ਬਚਾਉਣਾ ਹੈ ਤਾਂ ਤੁਹਾਨੂੰ ਆਪਦੀ ਹਾਰ ਨੂੰ ਵੀ ਬਚਾਉਣਾ ਹੈ। ਦੋਨੋਂ ਹਮੇਸ਼ਾ ਪੈਰਲਲੀ ਇੱਕ ਦੇ ਨਾਲ ਹੀ ਚੱਲਦੇ ਤੇ ਦੋਨੋਂ ਹਮੇਸ਼ਾ ਇਕੱਠੇ ਹੀ ਆਉਣਗੇ। ਹੁਣ ਇਹ ਤੁਹਾਡੀ ਚੁਆਇਸ ਹੈ, ਜਾਂ ਤਾਂ ਦੋਨਾਂ ਨੂੰ ਤੁਸੀਂ ਇਕੱਠੇ ਲੈ ਕੇ ਚੱਲ ਸਕਦੇ ਹੋ, ਜੇ ਛੱਡਣਾ ਚਾਹੋ ਤਾਂ ਦੋਨਾਂ ਨੂੰ ਇੱਕਸਾਰ ਹੀ ਛੱਡਣਾ ਪਊਗਾ। ਇਹ ਪੋਸੀਬਲ ਹੀ ਨਹੀਂ ਹੈ ਕਿ ਸਨਮਾਨ ਨੂੰ ਪਾਉਣਾ ਹੈ ਤਾਂ ਅਪਮਾਨ ਕਦੇ ਵੀ ਨਾ ਆਵੇ। ਇਹ ਪੋਸੀਬਲ ਹੀ ਨਹੀਂ ਹੈ ਕਿ ਪੂਰਾ ਦਿਨ ਦਿਨ ਹੀ ਰਹੇ ਤੇ ਕਦੇ ਰਾਤ ਹੀ ਨਾ ਹੋਵੇ। ਇਹ ਪੋਸੀਬਲ ਹੀ ਨਹੀਂ ਹੈ ਕਿ ਹਮੇਸ਼ਾ ਜਿੱਤ ਹੀ ਹੁੰਦੀ ਰਹੇ, ਕਦੇ ਹਾਰ ਨਾ ਹੁੰਦੀ ਰਹੇ। ਐਗਜ਼ਾਮਪਲ, ਇੱਕ ਕੋਈ ਪੰਛੀ ਹੈ, ਪੰਛੀ ਨੂੰ ਉੱਡਣ ਦੇ ਲਈ ਦੋ ਪੰਖ ਚਾਹੀਦੇ ਤੇ ਇੱਕ ਪੰਖ ਨਾਲ ਉੱਡ ਨਹੀਂ ਸਕਦਾ। ਤੇ ਉੱਡਣ ਦੀ ਕੋਸ਼ਿਸ਼ ਵੀ ਕਰੂਗਾ ਤਾਂ ਤੜਫਦਾ ਰਹੂਗਾ, ਪਰ ਕਦੇ ਉੱਡ ਨਹੀਂ ਸਕਦਾ। ਇਸੇ ਤਰੀਕੇ ਨਾਲ ਹੀ ਐਗਜ਼ਾਮਪਲ ਕਿ ਵਿਗਿਆਨ ਤੇ ਧਰਮ, ਜਿੱਥੇ ਧਰਮ ਹੈ ਬਹੁਤ ਸਾਰੇ ਲੋਕਾਂ ਦੀ ਆਸਥਾ ਹੁੰਦੀ ਹੈ, ਉੱਥੇ ਵਿਗਿਆਨ ਵੀ ਕੰਮ ਨਹੀਂ ਕਰ ਸਕਦਾ। ਤੇ ਬਹੁਤ ਵਾਰੀ ਆਪਾਂ ਵੈਸਟ ਦੀ ਗੱਲ ਕਰੀਏ, ਉਹ ਕਹਿੰਦੇ ਅਸੀਂ ਵਿਗਿਆਨ ਦੇ ਆਧਾਰ ਦੇ ਉੱਤੇ ਹੀ ਸਭ ਕੰਮ ਦੇਖਦੇ। ਜਦੋਂ ਈਸਟਰਨ ਕੰਟਰੀਜ਼ ਦੀ ਗੱਲ ਕਰਦੇ ਹਾਂ, ਇੱਥੇ ਧਰਮ ਦਾ ਬਹੁਤ ਹੀ ਜ਼ਿਆਦਾ ਬੋਲਬਾਲਾ ਹੈ ਤੇ ਬਹੁਤ ਸਾਰੇ ਰਿਸ਼ੀ ਮੁਨੀ ਹੋਏ ਹਨ ਜਿਨ੍ਹਾਂ ਨੇ ਅਜਿਹੀਆਂ ਗੱਲਾਂ ਦੱਸੀਆਂ ਹਨ ਜੋ ਵਿਗਿਆਨ ਦੀ ਟੈਕਨੋਲੋਜੀਕਲ ਡਿਵੈਲਪਮੈਂਟ ਤੋਂ ਵੀ ਬਹੁਤ ਜ਼ਿਆਦਾ ਪਰੇ ਨੇ। ਤੇ ਵੈਸਟ ਦੇ ਵਿੱਚ ਵਿਗਿਆਨ ਦਾ ਬੋਲਬਾਲਾ ਕੰਪੈਰੀਟਿਵਲੀ ਜ਼ਿਆਦਾ ਹੈ as compare to eastern countries. ਪਰ ਜੇ ਕਿ ਹਿਊਮਨ ਡਿਵੈਲਪਮੈਂਟ ਦੀ ਆਪਾਂ ਗੱਲ ਕਰੀਏ ਤਾਂ ਵਿਗਿਆਨ ਤੇ ਧਰਮ ਦੋਨੋਂ ਸਾਈਮਲਟੇਨੀਅਸਲੀ ਚੱਲ ਪੈਣ ਤਾਂ ਈਸਟ ਦੇ ਵਿੱਚ ਵੀ ਬਹੁਤ ਜ਼ਿਆਦਾ ਹੋਰ ਤਰੱਕੀ ਹੋ ਜਾਊਗੀ ਤੇ ਵੈਸਟ ਦੇ ਵਿੱਚ ਵੀ ਜੋ ਆਬਜੈਕਟਿਵਿਟੀ, ਜੋ ਅਸਥਿਰਤਾ ਸਮਾਜਿਕ ਤੌਰ ਦੇ ਉੱਤੇ ਆਈ ਹੋਈ ਹੈ, ਉਹ ਕੰਪੈਰੀਟਿਵਲੀ ਘੱਟ ਹੋ ਸਕਦੀ ਹੈ। ਤਾਂ ਹਮੇਸ਼ਾ ਇੱਕ ਚੀਜ਼ ਯਾਦ ਰੱਖਿਓ, ਆਪੋਜ਼ਿਟਸ ਹਮੇਸ਼ਾ ਸਾ ਇੱਕ ਨਾਲ ਹੀ ਚੱਲਣਗੇ। ਇਹ ਪੋਸਿਬਿਲਿਟੀ ਹੀ ਨਹੀਂ ਹੈ ਕਿ ਇੱਕ ਚੀਜ਼ ਨੂੰ ਤੁਸੀਂ ਮੰਨ ਲਓ ਤੇ ਦੂਜੀ ਚੀਜ਼ ਨੂੰ ਛੱਡ ਦਿਓ।